ਹਾਂਜੀ, welcome ਹੈ ਜੀ Moga pigeon ਦੇ ਵਿੱਚ। ਹੋਰ ਕੀ ਹਾਲ ਚਾਲ ਆ ਸਾਰੇ ਵੀਰ ਭਰਾਵਾਂ ਦਾ? ਉਮੀਦ ਕਰਦੇ ਸਾਰੇ ਵੀਰ ਭਰਾਵਾਂ ਦੇ ਜਾਨਵਰ ਸੈੱਟ ਹੋਣਗੇ। ਤੇ ਅੱਜ ਦੀ ਵੀਡੀਓ ਦੇ ਵਿੱਚ ਵੀਰੇ ਆਪਾਂ ਆਪਣੇ ਕਬੂਤਰ ਛੱਡੇ ਬਾਹਰ, ਦੋ ਉਡਾਏ ਆਪਾਂ ਪੱਠੇ ਆਪਣੇ, ਕਰਾਉਣੇ ਤੁਹਾਨੂੰ ਸ਼ੌਂਕ। ਇੱਕ ਤਾਂ ਉਹੀ ਆਪਣਾ ਆਹ ਵਾਲਾ ਕਬੂਤਰ ਬਾਜੀ ਵਾਲਾ, ਇਹ ਛੱਡਿਆ ਅੱਜ, ਤੇ ਇੱਕ ਚਿੱਟਾ ਸਫੈਦ ਸ਼ਾਹ ਕਬੂਤਰ ਆਪਣਾ ਮੁੜ ਕੇ ਉਹ ਛੱਡਿਆ, ਉਹ ਨੀਵਾਂ ਫਿਰਦਾ ਥੋੜਾ। ਦੋ ਕਬੂਤਰ ਆਪਾਂ ਉਡਾਏ ਸੀ, ਸਵੇਰ ਦਾ ਟਾਈਮ। ਇੱਕ ਉਡਾਉਣੇ ਹੁਣ ਬਈ ਆਪਾਂ ਘੱਟ ਹੀ ਆ, ਲਗੜ ਪੈਣ ਲੱਗ ਗਈ ਫੇਰ ਦੁਬਾਰੇ। ਤੇ ਆਹ ਬਾਕੀ ਜਿਹੜੇ ਨਵੇਂ ਪੱਠੇ ਆ, ਇਹ ਹੁਣ ਨਵਾਂ ਕੱਪੜਾ ਲਾ ਕੇ ਨਵੀਂ ਛਤਰੀ ਲਾਵਾਂਗੇ। ਇੱਕ ਤਾਂ ਆਹ ਪੱਠਾ, ਇੱਕ ਆਹ, ਇੱਕ ਆਹ ਰੱਤਾ, ਇੱਕ ਉਹ ਸਾਹਮਣੇ, ਤੇ ਆਹ ਇੱਕ ਪੱਠਾ ਵੱਡਾ ਹੋ ਗਿਆ ਲਾਲ ਚੀਨਾ ਇਹ, ਇੱਕ ਉਹ ਕਾਲੀ ਚੀਨੀ ਸ਼ਾਹ ਅੱਖੀ ਪਰੇ ਬੈਠੀ, ਤੇ ਇੱਕ ਆਹ ਖੱਟੀਆਂ ਦਾ ਕਬੂਤਰ ਜਿਹੜਾ ਤਾਂ ਬੈਠਾ, ਤੇ ਇੱਕ ਆਪਣਾ ਰੱਤਾ ਬੱਚਾ ਉਹ ਲੱਕੜ ਦੇ ਖੁੱਡੇ ਤਾੜਿਆ ਹੋਇਆ, ਇੱਕ ਉਹ ਆ। ਇਹ ਹੁਣ ਆਪਾਂ ਛਤਰੀ ਤੇ ਲਾਇਆ ਕਰਨੀ, ਨਵਾਂ ਕੱਪੜਾ ਲੈ ਕੇ ਆਉਂਦੇ ਅੱਜ। ਇਹ ਵੀਡੀਓ ਆਪਣੀ ਕਿੱਦਾਂ ਲੱਗਦੀ ਹੁੰਦੀ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਸਾਰੇ ਵੀਰ ਭਰਾ, ਤੇ ਚੈਨਲ ਆਪਣਾ ਕਰ ਲਓ ਸਬਸਕ੍ਰਾਈਬ, ਤੇ ਸ਼ੇਅਰ ਵੱਧ ਤੋਂ ਵੱਧ ਕਰ ਦਿਆ ਕਰੋ ਬਈ ਸਾਰੇ, ਤੇ ਕਮੈਂਟ ਲਾਜ਼ਮੀ ਕਰਿਆ ਕਰੋ। ਆਪਣੀਆਂ ਚੀਨੀ ਕਬੂਤਰੀ ਨੇ ਆਂਡੇ ਧਰ ਲਏ ਦੁਬਾਰੇ, ਪਹਿਲਾਂ ਵਾਲੇ ਖਰਾਬ ਹੋ ਗਏ ਸੀ। ਇਹਦੇ ਨਾਲ ਜੋੜਾ ਆਪਣੇ ਵੱਡੇ ਲਾਲ ਚੀਨੇ ਨਾਲ, ਇਹਨਾਂ ਦੇ ਬੱਚੇ ਬਹੁਤ ਵੱਡੇ ਹੋ ਗਏ ਅੱਗੇ ਨਾਲੋਂ। ਇੱਕ ਥੋੜਾ ਛੋਟਾ ਹੈਗਾ ਆਹ ਕਬੂਤਰੀ ਦਾ ਲਾਲ ਚੀਨਾ ਪੱਠਾ, ਇਹਨੇ ਲਾਲ ਚੀਨਾ ਕੱਢਿਆ। ਇੱਕ ਇਹਦਾ ਵੀ ਇੱਕ ਹੀ ਰਹਿ ਗਿਆ, ਇੱਕ ਮਰ ਗਿਆ। ਬਾਕੀ ਵੀਡੀਓ ਕਿੱਦਾਂ ਦੀ ਲੱਗੀ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਬਾਈ ਸਾਰੇ, ਤੇ ਚੈਨਲ ਨੂੰ ਆਪਣੇ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ ਸਾਰੇ ਵੀਰ ਭਰਾ।